ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ sandhu boutique kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਆ, ਆਸ ਕਰਦੇ ਆ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈਗਾ, ਰਿਕੁਐਸਟ ਹੈ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ 'ਚ, ਕਿਸੇ ਵੀ ਫੈਬਰਿਕ 'ਚ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਸੇਮ ਟੂ ਸੇਮ ਸੂਟ ਦਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, YouTube ਤੋਂ ਇਲਾਵਾ ਤੁਸੀਂ ਸਾਨੂੰ insta ਤੇ ਦੇਖ ਸਕਦੇ ਹੋ। sandhuboutique kotduna ਨਾਮ ਤੋਂ ਸਾਡੀ insta ID ਹੈ। ਡਿਸਕ੍ਰਿਪਸ਼ਨ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਉੱਥੇ ਦੇਖ ਕੇ ਸਿਲੈਕਟ ਕਰਕੇ ਜਿਵੇਂ ਤੁਹਾਨੂੰ ਪਸੰਦ ਹੋਇਆ, ਹਰ ਇੱਕ ਤਰ੍ਹਾਂ ਦੇ ਉੱਥੇ ਡਿਜ਼ਾਈਨ ਸਾਡੇ ਅਪਲੋਡ ਕੀਤੇ ਹੋਏ ਨੇਗੇ। ਹਰ ਇੱਕ ਤਰ੍ਹਾਂ ਦਾ ਤੁਹਾਨੂੰ ਫੈਬਰਿਕ ਮਿਲ ਜੂਗਾ, ਹਰ ਇੱਕ ਤਰ੍ਹਾਂ ਦਾ ਤੁਹਾਨੂੰ ਵਰਕ ਹੈਵੀ ਤੋਂ ਹੈਵੀ, ਲਾਈਟ ਤੋਂ ਲਾਈਟ ਮਸ਼ੀਨ ਵਰਕ ਦੇ ਵਿੱਚ ਜਿਵੇਂ ਤੁਹਾਨੂੰ ਪਸੰਦ ਹੋਇਆ, ਕੋਈ ਪ੍ਰਿੰਟ ਦੇ ਉੱਪਰ ਡਿਜ਼ਾਈਨਿੰਗ ਰੈਡੀ ਕਰਵਾਉਣੀ ਹੈ, ਪ੍ਰਿੰਟ ਸੂਟਾਂ ਨੂੰ ਡਿਜ਼ਾਈਨਰ ਲੁੱਕ ਨਾਲ ਤੁਸੀਂ ਸਟਿਚ ਕਰਵਾਉਣਾਗਾ, ਜਿਵੇਂ ਤੁਹਾਡੀ ਚੋਇਸ ਹੋਈ, ਪਸੰਦ ਹੋਈ, ਜਿਵੇਂ ਵੀ ਤੁਸੀਂ ਆਪਣਾ ਬੁਟੀਕ ਸੂਟ ਤਿਆਰ ਕਰਵਾ ਕੇ ਲੈਣਾਗਾ, ਹਰ ਇੱਕ ਤਰ੍ਹਾਂ ਦੀ ਡਿਟੇਲ ਹੈ ਜਿਹੜੀ ਸਾਨੂੰ ਆਪਣੀ WhatsApp ਤੇ ਭੇਜ ਕੇ ਤੁਸੀਂ ਸੇਮ ਟੂ ਸੇਮ ਜਿਹੜਾ ਆਪਣਾ ਡਿਜ਼ਾਈਨ ਸਾਨੂੰ ਸੈਂਡ ਕਰੋਗੇ, ਉਹ ਜਿਹਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ, ਸਾਰੇ ਆਪਣੇ ਬਹੁਤ ਸੋਹਣੇ ਮਸ਼ੀਨ ਵਰਕ ਦੇ ਵਿੱਚ ਰੈਡੀ ਹੋਏ ਹੋਏ ਨੇਗੇ। ਉਮੀਦ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ। ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਡਿਜ਼ਾਈਨ ਤੁਹਾਡੇ ਲਈ ਆਪਾਂ ਲੈ ਕੇ ਆਏ ਆਂਗੇ। ਤੁਸੀਂ ਆਪਣਾ ਆਪਣੇ ਪਸੰਦ ਦੇ ਅਕੋਰਡਿੰਗ ਕਿਸੇ ਵੀ ਫੈਬਰਿਕ, ਕਿਸੇ ਵੀ ਆਪਣੇ ਹੋਰ ਹੈਵੀ ਵਰਕ ਦੇ ਨਾਲ ਜਿਵੇਂ ਤੁਹਾਨੂੰ ਪਸੰਦ ਹੋਇਆ, ਦੁਪੱਟੇ ਦੀ ਫਿਨਿਸ਼ਿੰਗ ਆਪਣੇ ਅਕੋਰਡਿੰਗ ਦੱਸ ਸਕਦੇ ਹੋ, ਦੁਪੱਟੇ ਦੀ ਡਾਈ ਆਪਣੇ ਅਕੋਰਡਿੰਗ ਦੱਸ ਕੇ ਨਾ ਆਪਣਾ ਬੁਟੀਕ ਸੂਟ ਜਿਵੇਂ ਤੁਹਾਨੂੰ ਪਸੰਦ ਹੋਇਆ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਦਿਖਾਉਣੇ ਆਪਣੇ ਅੱਜ ਵਾਲੇ ਜੋ ਸੂਟ ਨੇਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਇਹ ਵਾਲਾ ਸੂਟ ਆਪਣਾ ਜਿਹੜਾ ਗਾ ਇਹ ਜੈਪੁਰੀ ਪ੍ਰਿੰਟ ਦੇ ਵਿੱਚ ਤਿਆਰ ਹੋਇਆਗਾ। ਜੈਪੁਰੀ ਪ੍ਰਿੰਟ ਦੇ ਵਿੱਚ ਤਿਆਰ ਆ। ਦੇਖੋ ਆਪਣਾ ਸਕਾਈ ਕਲਰ ਇਹਦਾ, ਆਪਾਂ ਔਰਗੈਂਜਾ ਦੀ ਇਹ ਸ਼ਰਟ ਹੈਗੀ। ਸ਼ਰਟ ਆ ਜਿਹੜੀ ਆਪਣੇ ਕੋਲ ਔਰਗੈਂਜਾ ਦੇ, ਸਾਰਾ ਆਪਣਾ ਟੋਟਲ ਹੈਂਡ ਵਰਕ ਦੇ ਵਿੱਚ ਤਿਆਰ ਹੋਇਆ ਹੈਗਾ ਇਹ ਵਾਲਾ ਸੂਟ। ਦੇਖੋ ਇਹਨੂੰ ਸੈਂਟਰ ਪੈਨਲ ਨੇਗੇ ਤੇ ਗਲੇ ਦਾ ਵਰਕ ਹੈਗਾ। ਆਹ ਵਾਲਾ ਗਲੇ ਦਾ ਵਰਕ ਆ ਗਿਆ, ਸੈਂਟਰ ਪੈਨਲ ਨੇਗੇ ਤੇ ਇਹਦੀਆਂ ਬਾਹਾਂ ਤੇ ਵਰਕ ਹੈਗਾ। ਦੇਖੋ ਬਾਹਾਂ ਤੇ ਵਰਕ ਹੈਵੀ ਆ ਪੂਰਾ, ਬਾਹਾਂ ਤੇ ਪੂਰਾ ਹੈਵੀ ਵਰਕ ਹੋਇਆ ਹੈਗਾ ਤੇ ਇਹਦੀ ਬਾਟਮ ਤੇ ਵਰਕ ਆ ਗਿਆ ਐਵੇਂ। ਨਾਲ ਆਪਾਂ ਕਰੇਪ ਦੀ ਬਾਟਮ ਲਗਾਈ ਆ, ਔਰਗੈਂਜਾ ਦੀ ਸ਼ਰਟ ਆ ਗਈ, ਕਰੇਪ ਦੀ ਬਾਟਮ ਆ, ਮਤਲਬ ਮੂਰੀਆਂ ਦੇ ਉੱਪਰ ਵਰਕ ਹੋਇਆ ਹੈ ਇਹਦਾ। ਤੇ ਆਹ ਵਾਲਾ ਆਪਣਾ ਦੇਖੋ ਐਵੇਂ ਹੋਇਆ ਹੈਗਾ ਬਾਹਾਂ ਦੇ ਉੱਪਰ, ਸੈਂਟਰ ਪੈਨਲ ਨੇ, ਬਾਹਾਂ ਦਾ ਵਰਕ ਆ, ਟੋਟਲ ਹੈਂਡ ਵਰਕ ਚ ਆਪਾਂ ਨੇ ਤਿਆਰ ਕਰਵਾਇਆ ਹੈਗਾ। ਹੋਰ ਇਹਦੇ ਕੋਈ ਮਤਲਬ ਹੈ ਨਹੀਂਗਾ, ਆਪਾਂ ਫਿਨਿਸ਼ਿੰਗ ਦਿੱਤੀ ਹੈ ਦੇਖੋ ਏਦਾਂ ਪੱਟੀ ਦੇ ਨਾਲ ਨੀਚੇ। ਬਾਕੀ ਤੁਸੀਂ ਆਪਣਾ ਜਿਹੜੇ ਹੀ ਫੈਬਰਿਕ ਤੇ ਕਰਾਉਣਾ, ਪਲੇਨ ਤੇ ਕਰਾਉਣਾਗਾ ਹਨਾ, ਆਪਾਂ ਨੂੰ ਜੈਪੁਰੀ ਦੇ ਵਿੱਚ ਮੈਂ ਪਹਿਲਾਂ ਤੁਹਾਨੂੰ ਦੱਸਿਆ ਆਪਣੀ ਵੀਡੀਓ ਵਿੱਚ ਕਾਫੀ ਵਾਰ ਵੀ ਜੈਪੁਰੀ ਦੇ ਵਿੱਚ ਆਪਾਂ ਨੂੰ ਕਰੇਪ ਦੇ ਵਿੱਚ, ਔਰਗੈਂਜਾ 'ਚ, ਜੋਰਜੱਟ 'ਚ, ਸਿਮਰ ਟਿਸ਼ੂ 'ਚ ਕਾਫੀ ਸਾਰੇ ਆਪਾਂ ਨੂੰ ਹਨਾ ਆਉਂਦੇ ਨੇਗੇ, ਮਤਲਬ ਇਹ ਫੈਬਰਿਕ ਦੇ ਵਿੱਚ ਇਹ ਵਾਲਾ ਡਿਜ਼ਾਈਨ ਆਉਂਦਾ ਹੈਗਾ। ਤੁਸੀਂ ਆਪਣਾ ਭਾਵੇਂ ਆਲ ਓਵਰ ਇਦਾਂ ਦਾ ਸੂਟ ਲੈ ਕੇ ਉੱਤੇ ਵਰਕ ਕਰਵਾਓ, ਭਾਵੇਂ ਆਪਣਾ ਮੈਚਿੰਗ ਕਰਵਾਓ, ਜਿਵੇਂ ਤੁਹਾਡੀ ਚੁਆਇਸ ਹੋਈ, ਪਸੰਦ ਹੋਈ, ਉਸੇ ਅਕੋਰਡਿੰਗ ਕਰਵਾ ਸਕਦੇ ਹੋ। ਤੇ ਨਾਲ ਇਹਦੇ ਕਮਲ ਚਨੂਨ ਦਾ ਆਪਾਂ ਨੇ ਦੁਪੱਟਾ ਤਿਆਰ ਕਰਵਾਇਆ ਇੱਕ ਕਲਰ ਦਾ ਤੇ ਗੋਲਡਨ ਗੋਟੇ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈਗੀ। ਬਹੁਤ ਸੋਹਣਾ ਆਪਣਾ ਤਿਆਰ ਹੋਇਆਗਾ ਸੂਟ। ਤੁਸੀਂ ਆਪਣਾ ਕਿਵੇਂ ਮਰਜ਼ੀ ਜਿਵੇਂ ਚਾਹੋ, ਜਿਹੜੇ ਫੈਬਰਿਕ ਤੇ ਵਰਕ ਐਡ ਕਰਾ ਕੇ, ਸਕਿਪ ਕਰਵਾ ਕੇ, ਜਿਵੇਂ ਤੁਹਾਨੂੰ ਪਸੰਦ ਹੋਇਆ ਉਵੇਂ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਆਪਣਾ ਜਿਹੜਾ ਇਹ ਸੂਟ ਆਪਾਂ ਨੇ ਤਿਆਰ ਕਰਵਾਇਆ ਹੈਗਾ, ਇਹ ਜਾਰਜੱਟ ਫੈਬਰਿਕ ਦੇ ਵਿੱਚ ਆਪਾਂ ਨੇ ਰੈਡੀ ਕਰਵਾਇਆ ਬਾਂਧਨੀ ਪ੍ਰਿੰਟ ਦੇ ਉੱਪਰ, ਤੇ ਜਾਰਜੱਟ ਦੀ ਇਹਦੀ ਫੈਬਰਿਕ ਹੈਗੀ। ਤੁਸੀਂ ਪਹਿਲਾਂ ਔਰਗੈਂਜ਼ਾ ਵਗੈਰਾ ਤੇ, ਕਰੇਪ ਤੇ, ਟਿਸ਼ੂ ਕ੍ਰਸ਼ ਤੇ, ਹਨਾ, ਸਿਮਰ ਟਿਸ਼ੂ ਵਗੈਰਾ ਤੇ ਤੁਸੀਂ ਕਾਫੀ ਸਾਡੇ ਸੂਟ ਦੇਖੇ ਨੇ ਬਾਂਧਨੀ ਵਾਲੇ। ਜ਼ਿਆਦਾਤਰ ਆਪਾਂ ਔਰਗੈਂਜ਼ਾ ਤੇ ਕਰਵਾਉਣੇ ਹੁੰਦੇ ਆ, ਇਹ ਵਾਲੇ ਆਪਣੀ ਜਾਰਜੱਟ ਫੈਬਰਿਕ ਤੇ ਆ। ਕਿਸੇ ਕਸਟਮਰ ਨੂੰ ਇਦਾਂ ਲੱਗਦਾ ਹੁੰਦਾ ਵੀ ਔਰਗੈਂਜ਼ਾ ਜਿਹੜਾ ਉਹ ਜ਼ਿਆਦਾ ਫਲਫੀ ਫਲਫੀ ਰਹਿੰਦਾ, ਬਟ ਇਹ ਤੁਹਾਡਾ ਵਹਿਮ ਹੀ ਹੈਗਾ। ਜਿਹੜਾ ਆਪਾਂ ਔਰਗੈਂਜ਼ਾ ਬਾਂਧਨੀ ਦੇ ਵਿੱਚ ਸੂਟ ਲੈਣਾ ਹੈਗਾ, ਬਿਲਕੁਲ ਸੌਫਟ ਫੈਬਰਿਕ ਮਿਲੂਗਾ ਤੁਹਾਨੂੰ। ਜਿਵੇਂ ਤੁਹਾਨੂੰ ਇਹ ਵਾਲਾ ਜਾਰਜੱਟ ਦੇ ਵਿੱਚ ਦਿਖ ਰਿਹਾ ਹੈਗਾ, ਉਵੇਂ ਤੁਹਾਨੂੰ ਔਰਗੈਂਜ਼ਾ ਦੇ ਵਿੱਚ ਦਿਖੂਗਾ। ਬਿਲਕੁਲ ਸੌਫਟ ਫੈਬਰਿਕ ਆਪਣੇ ਕੋਲੇ ਆਇਆ ਹੋਇਆ ਬਾਂਧਨੀ ਦੇ ਵਿੱਚ। ਹਾਂਜੀ, ਇਹਨਾਂ ਵਿੱਚ ਕਲਰ ਵਗੈਰਾ ਤੁਹਾਨੂੰ ਕਾਫੀ ਮਿਲ ਜਾਂਦੇ ਨੇ। ਦੇਖੋ, ਇਹ ਵਾਲਾ ਆਪਾਂ ਮਸ਼ੀਨ ਵਰਕ ਦੇ ਵਿੱਚ ਤਿਆਰ ਕਰਵਾਇਆ ਹੈਗਾ ਸਾਰਾ। ਸਕਾਈ ਜਿਹਾ ਕਲਰ ਆ, ਲਾਈਟ ਸਕਾਈ ਜਿਹਾ ਕਲਰ ਆ ਇਹਦਾ। ਪਹਿਲਾਂ ਇਧਰ ਆਪਾਂ ਤੁਹਾਨੂੰ ਘੇਰੇ ਦਾ ਵਰਕ ਦਿਖਾਉਣਾ ਹੈਗੇ। ਇਹ ਆਪਾਂ ਨੇ ਔਰਗੈਂਜ਼ਾ ਦਾ ਪੈਚ ਲਗਾ ਕੇ ਘੇਰੇ ਦੇ ਉੱਪਰ ਵਰਕ ਕੀਤਾ ਹੋਇਆ ਹੈਗਾ, ਨੀਚੇ ਪੈਚ ਲੱਗਿਆ ਹੋਇਆ ਔਰਗੈਂਜ਼ਾ ਦਾ। ਫਿਰ ਡਾਰਕ ਪਰਪਲ ਕਲਰ ਦੇ ਨਾਲ ਇੱਕ ਥ੍ਰੈਡ ਦੇ ਨਾਲ ਆਪਾਂ ਨੇ ਵਰਕ ਕੀਤਾ ਹੈਗਾ। ਫਿਰ ਐਦਾਂ ਦੋਵਾਂ ਸਾਈਡਾਂ ਦੇ ਉੱਪਰ ਆਪਾਂ ਨੂੰ ਦੋ ਦੋ ਐਦਾਂ ਵੇਲਾਂ ਆ ਜਾਣਗੀਆਂ ਉੱਪਰ ਤੱਕ ਦੇ। ਫਿਰ ਗਲੇ ਦਾ ਵਰਕ ਆ ਜਾਊਗਾ, ਗਲੇ ਦਾ ਵੀ ਵਰਕ ਹੋਇਆ ਹੈਗਾ ਤੇ ਦੋ ਦੋ ਐਦਾਂ ਵੇਲਾਂ ਹੋਈਆਂ ਹੋਈਆਂ। ਤੇ ਇਹ ਵਾਲਾ ਦੇਖੋ, ਜਿਵੇਂ ਘੇਰੇ ਦੇ ਉੱਪਰ ਹੈਗਾ, ਉਦਾਂ ਹੀ ਇਹਦੀ ਬਾਂਹ ਦੇ ਉੱਪਰ ਹੈਗਾ। ਦੇਖੋ, ਆਹ ਵਾਲਾ ਵਰਕ, ਉਹ ਵੀ ਬਾਂਹ ਦੇ ਉੱਪਰ ਵਰਕ ਹੈਗਾ। ਤੇ ਇਹਦੀ ਬਾਟਮ ਤੇ ਵਰਕ ਤੁਹਾਨੂੰ ਦਿਖਾਉਣੇ ਹੈਗੇ, ਨਾਲ ਮੈਚਿੰਗ ਬਾਟਮ ਆ। ਦੇਖੋ ਇਹਦੇ ਆਹ ਵਾਲੇ ਡਾਟਸ ਵਾਲੀ ਬਾਟਮ ਆ ਮੈਚਿੰਗ, ਤੇ ਇਹਦੀ ਵੇਲ ਨਾਲ ਇਦਾਂ ਵਰਕ ਹੋਇਆ ਹੈਗਾ ਮੂਰੀਆਂ ਦੇ ਉੱਪਰ। ਨਾਲ ਇਹਦੇ ਆਪਾਂ ਨੇ ਪਿਓਰ ਚਨੂਨ ਦਾ ਦੁਪੱਟਾ ਜਿਹੜਾ ਉਹ ਤਿਆਰ ਕਰਵਾਇਆ ਹੈਗਾ, ਪਿਓਰ ਚਨੂਨ ਦਾ ਦੁਪੱਟਾ ਹੈਗਾ ਤੇ ਵਾਈਟ ਜਿਹੀ ਲੇਸ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਬਹੁਤ ਜ਼ਿਆਦਾ ਸੋਹਣਾ ਸੂਟ ਆਪਣਾ ਮਸ਼ੀਨ ਵਰਕ ਦੇ ਵਿੱਚ ਤਿਆਰ ਹੋਇਆ। ਤੁਸੀਂ ਆਪਣਾ ਬਾਂਧਨੀ ਪ੍ਰਿੰਟ ਆ ਜਿਹੜਾ ਮਸ਼ੀਨ 'ਚ ਵੀ ਤਿਆਰ ਕਰਵਾ ਸਕਦੇ ਹੋ, ਆਪਣਾ ਹੈਂਡ ਵਰਕ 'ਚ ਵੀ, ਹੈਂਡ ਆਰੀ ਦਾ ਮਿਕਸ ਵੀ ਕਰਵਾ ਸਕਦੇ ਹੋ। ਸਾਰੇ ਵਰਕ ਹੀ ਜੱਚਦੇ ਨੇ ਤਕਰੀਬਨ ਇਹਨਾਂ ਉੱਪਰ। ਤੁਸੀਂ ਆਪਣਾ ਵਧੀਆ ਪਾਰਟੀ ਵੇਅਰ ਸੂਟ ਹੈਵੀ ਤੋਂ ਹੈਵੀ ਰੈਡੀ ਕਰਵਾ ਸਕਦੇ ਹੋ, ਉਹਦੇ ਵਿੱਚ ਆਪਣਾ ਲਾਈਟ ਵੇਟ ਜਾਂ ਕੋਈ ਮਸ਼ੀਨ ਵਰਕ ਦੇ ਵਿੱਚ ਤਿਆਰ ਕਰਵਾਉਣਾ, ਉੱਦਾਂ ਕਰਵਾ ਸਕਦੇ ਹੋ। ਇਹ ਵਾਲਾ ਤੁਸੀਂ ਸੇਮ ਟੂ ਸੇਮ ਵੀ ਤਿਆਰ ਕਰਵਾ ਕੇ ਲੈ ਸਕਦੇ ਹੋ ਕਿਸੇ ਹੋਰ ਕਲਰ ਤੇ, ਹੋਰ ਫੈਬਰਿਕ ਤੇ, ਜਿਵੇਂ ਤੁਹਾਨੂੰ ਪਸੰਦ ਹੋਇਆ ਉਸੇ ਅਕੋਰਡਿੰਗ ਆਪਣਾ ਰੈਡੀ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਇਹ ਵਾਲਾ ਆਪਣਾ ਔਰਗੈਂਜ਼ਾ ਦੀ ਫੈਬਰਿਕ ਹੈਗੀ। ਇਹ ਆਪਾਂ ਔਰਗੈਂਜ਼ਾ ਤੇ ਤਿਆਰ ਕਰਵਾਇਆ, ਬਾਂਧਨੀ ਵਾਲਾ ਪ੍ਰਿੰਟ ਔਰਗੈਂਜ਼ਾ ਫੈਬਰਿਕ ਤੇ ਰੈਡੀ ਕਰਵਾਇਆ ਹੈਗਾ। ਇਹ ਆਪਣਾ ਦੇਖੋ, ਇਹਦਾ ਚਾਕ ਘੇਰੇ ਵਾਲਾ ਵਰਕ ਹੈਗਾ, ਏਦਾਂ ਚਾਕ ਘੇਰੇ ਦਾ ਵਰਕ ਹੋਇਆ ਹੈਗਾ। ਦੇਖੋ, ਤੁਹਾਨੂੰ ਦਿਖਾ ਦਿੰਦੇ ਆਪਾਂ। ਗਾਜਰੀ ਜਿਹਾ ਕਲਰ ਹੈ ਇਹਦਾ, ਕੈਰਟ ਜਿਹਾ ਕਲਰ ਹੈਗਾ। ਇਹ ਔਰਗੈਂਜ਼ਾ ਦੀ ਫੈਬਰਿਕ ਆ ਬਾਂਧਨੀ ਦੇ ਵਿੱਚ। ਪਹਿਲਾਂ ਵਾਲਾ ਤੁਹਾਨੂੰ ਜਾਰਜੱਟ ਦੇ ਵਿੱਚ ਦਿਖਾਇਆ ਸੀ। ਤੇ ਇਹ ਦੇਖੋ, ਗਲੇ ਤੇ ਵਰਕ ਵੀ ਆਊਗਾ ਇਦਾਂ। ਇਹ ਵਾਲਾ ਵਰਕ ਦੇਖੋ, ਇਹਦੇ ਗਲੇ ਤੇ ਹੋਇਆ ਹੈਗਾ, ਗਲੇ ਵਾਲਾ ਵਰਕ ਹੈਗਾ ਤੇ ਚਾਕ ਘੇਰੇ ਵਾਲਾ ਵਰਕ ਹੈਗਾ। ਫਿਰ ਇਹਦੀ ਬਾਂਹ ਦੇ ਉੱਪਰ ਵਰਕ ਮਿਲੂਗਾ ਆਪਾਂ ਨੂੰ। ਇਹ ਵਾਲਾ ਵਰਕ ਦੇਖੋ, ਇਹਦੀ ਬਾਂਹ ਦੇ ਉੱਪਰ ਹੈਗਾ, ਐਵੇਂ ਇਹਦੀ ਬਾਂਹ ਦੇ ਉੱਪਰ ਵਰਕ ਹੈਗਾ। ਕਾਫੀ ਸੋਹਣਾ ਜਿਹਾ ਸੂਟ ਆਪਣਾ ਤਿਆਰ ਹੋਇਆ ਹੈਗਾ। ਤੇ ਇਹਦੇ ਨਾਲ ਇਹਦੀ ਆਲ ਓਵਰ ਸੂਟ ਆ ਇਹ ਆਪਣਾ, ਬਾਟਮ ਤੇ ਕੋਈ ਵਰਕ ਨਹੀਂ ਹੈਗਾ, ਆਲ ਓਵਰ ਸੂਟ ਹੈਗਾ। ਤੇ ਇਹ ਵਾਲਾ ਦੇਖੋ, ਇਹਦਾ ਦੁਪੱਟਾ ਹੈਗਾ। ਦੁਪੱਟਾ ਆਪਾਂ ਨੇ ਟਾਈ ਡਾਈ ਕਰਵਾਇਆ ਹੈਗਾ। ਟਾਈ ਡਾਈ ਕਰਵਾ ਕੇ ਆਪਾਂ ਨੇ ਫੋਰ ਸਾਈਡ ਨੂੰ ਕੱਟ ਵਰਕ ਦਿੱਤਾ ਹੈਗਾ ਦੁਪੱਟੇ ਨੂੰ।
ਟਾਈ ਡਾਈ ਦੁਪੱਟਾ ਹੋਇਆ ਹੈਗਾ, ਫੋਰ ਸਾਈਡ ਦੇ ਕੱਟ ਵਰਕ ਹੈਗਾ। ਇਹ ਆਪਣਾ ਤੁਸੀਂ ਇਸੇ ਡਿਜ਼ਾਈਨ ਨੂੰ ਤੁਸੀਂ ਆਪਣਾ ਹੈਂਡ 'ਚ ਵੀ ਕਰਵਾ ਸਕਦੇ ਹੋ ਤੇ ਆਪਾਂ ਮਸ਼ੀਨ ਵਰਕ ਦੇ ਵਿੱਚ ਤਿਆਰ ਕਰਵਾਇਆ ਹੈਗਾ। ਤੁਸੀਂ ਆਪਣਾ ਮਸ਼ੀਨ ਵਰਕ ਦਾ ਕੋਈ ਹੋਰ ਡਿਜ਼ਾਈਨ ਦੱਸਣਾ ਹੋਇਆ, ਹੋਰ ਦੱਸ ਕੇ ਵੀ ਰੈਡੀ ਕਰਵਾ ਸਕਦੇ ਹੋ। ਤੇ ਤੁਸੀਂ ਆਪਣਾ ਇਹਨਾਂ ਵਿੱਚ ਔਰਗੈਂਜ਼ਾ ਵਗੈਰਾ 'ਚ ਹਨਾ, ਤੁਸੀਂ ਕੋਈ ਹੋਰ ਕਲਰ ਵਗੈਰਾ ਦੇਖਣਾ ਹੋਇਆ ਤਾਂ ਆਪਣਾ ਕਲਰ ਵਗੈਰਾ ਇਹਦੇ ਵਿੱਚ ਆਪਾਂ ਨੂੰ ਕਾਫੀ ਅਲੱਗ-ਅਲੱਗ ਕਲਰ ਮਿਲ ਜਾਂਦੇ ਨੇਗੇ। ਤਕਰੀਬਨ ਇੱਕ ਨਾਲ ਦਾ ਕਲਰ ਨਾ ਬਹੁਤ ਘੱਟ ਮਿਲਦਾ ਹੁੰਦਾ। ਜੇ ਤੁਸੀਂ ਕਹੋ ਵੀ ਇਹੀ ਕਲਰ ਸਾਨੂੰ ਚਾਹੀਦਾ, ਵੀ 50-50 ਜਾਂ ਹੁੰਦਾ ਗਾ, ਮਿਲ ਜੇ ਤਾਂ ਮਿਲ ਜੇ, ਨਹੀਂ ਇਹ ਆਪਾਂ ਤੁਹਾਨੂੰ ਮੈਂ ਕਲਰ ਸੈਂਡ ਕਰੂੰਗੀ, ਤੁਸੀਂ ਉਹਨਾਂ ਚੋਂ ਸਿਲੈਕਟ ਕਰਕੇ ਆਪਣਾ ਜਿਵੇਂ ਤੁਹਾਨੂੰ ਪਸੰਦ ਹੋਇਆ ਉਸੇ ਕਲਰ ਤੇ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਾਂ ਇਹ ਬਾਂਧਨੀ ਵਾਲਾ ਡਿਜ਼ਾਈਨ ਰੈਡੀ ਕਰਵਾਇਆ ਹੈਗਾ, ਇਹ ਆਪਣੀ ਔਰਗੈਂਜ਼ਾ ਦੀ ਫੈਬਰਿਕ ਹੈਗੀ, ਔਰਗੈਂਜ਼ਾ ਫੈਬਰਿਕ ਆ। ਆਲ ਓਵਰ ਸੂਟ ਆਪਾਂ ਇਦਾਂ ਲਿਆ ਹੈਗਾ ਸਾਰਾ ਇਹ, ਨਾਲ ਬਾਟਮ ਵੀ ਇਹਦੇ ਇਦਾਂ ਦੀ ਹੋਈ ਹੈ, ਸ਼ਰਟ ਵੀ ਇਦਾਂ ਦੀ ਹੋਈ ਹੈ। ਮਸ਼ੀਨ ਵਰਕ ਦੇ ਨਾਲ ਆਪਾਂ ਤਿਆਰ ਕਰਵਾਇਆ, ਔਰਗੈਂਜ਼ਾ ਦੀ ਫੈਬਰਿਕ ਹੈਗੀ ਤੇ ਮਸ਼ੀਨ ਵਰਕ ਇਹ ਤੇ ਸਾਰੇ ਤੇ ਹੋਇਆ ਹੋਇਆ ਹੈਗਾ। ਦੇਖੋ, ਬਹੁਤ ਸੋਹਣਾ ਇਹਦਾ ਜਾਮਣੀ ਜਿਹਾ ਕਲਰ ਆ, ਪਰਪਲ ਜਿਹਾ ਕਲਰ। ਗਲੇ ਦਾ ਡਿਜ਼ਾਈਨ ਆ, ਦੇਖੋ ਐਵੇਂ ਗਲੇ ਦਾ ਡਿਜ਼ਾਈਨ ਹੈਗਾ ਤੇ ਐਦਾਂ ਦੇਖੋ ਇਹਦੇ ਘੇਰੇ ਤੇ ਆਪਾਂ ਨੇ ਡਿਜ਼ਾਈਨਿੰਗ ਲੇਸ ਵਗੈਰਾ ਨਾਲ ਕੀਤੀ ਹੋਈ ਹੈਗੀ। ਸੈਂਟਰ ਪੈਨਲ ਨੇ, ਨੈਕ ਦਾ ਡਿਜ਼ਾਈਨ ਹੈਗਾ ਤੇ ਗਲੇ ਦਾ ਡਿਜ਼ਾਈਨ ਹੈਗਾ ਤੇ ਐਵੇਂ ਇਹਦੇ ਬਾਹਾਂ ਦੇ ਉੱਪਰ ਡਿਜ਼ਾਈਨ ਆ ਗਿਆ, ਇਹ ਵਾਲਾ ਬਾਹਾਂ ਦੇ ਉੱਪਰ। ਤੇ ਇੱਧਰ ਇਹਦੀ ਬਾਟਮ ਦਾ ਵਰਕ ਦੇਖੋ, ਬਾਟਮ ਦਾ ਵਰਕ ਬਹੁਤ ਜ਼ਿਆਦਾ ਸੋਹਣਾ ਹੋਇਆ ਹੈਗਾ, ਕਾਫੀ ਸੋਹਣਾ ਫਲਾਵਰ ਜਿਹੇ ਵਾਲਾ ਆਪਣਾ ਬਾਟਮ ਦਾ ਵਰਕ ਹੈਗਾ, ਬਾਟਮ ਦਾ ਵਰਕ ਹੋਇਆ ਹੈਗਾ। ਤੇ ਆਲ ਓਵਰ ਸੂਟ ਆ, ਤੁਸੀਂ ਇਹਨੂੰ ਮੈਚਿੰਗ ਵੀ ਕਰਵਾ ਸਕਦੇ ਹੋ, ਨਾਲ ਇਹਦੇ ਪਲੇਨ ਬਾਟਮ ਵੀ ਲੈ ਸਕਦੇ ਹੋ। ਇਹਦੇ ਨਾਲ ਆਪਾਂ ਪਿਓਰ ਚਨੂਨ ਦਾ ਦੁਪੱਟਾ ਰੈਡੀ ਕਰਵਾਇਆ ਹੈਗਾ। ਦੇਖੋ ਐਵੇਂ ਜੈਪੁਰੀ ਡਾਟਸ ਜੇ ਆਪਾਂ ਵਿੱਚ ਪਵਾਏ ਨੇ, ਜਿਹੜਾ ਵਿੱਚ ਆਪਾਂ ਥ੍ਰੈਡ ਸੀਗਾ ਉਹਦੇ ਤੇ ਸੂਟ ਨਾਲ ਦਾ ਆਪਾਂ ਨੇ ਕਲਰ ਰੱਖਿਆ ਦੁਪੱਟੇ ਦਾ, ਪਿਓਰ ਚਨੂਨ ਦਾ ਦੁਪੱਟਾ ਹੈਗਾ। ਤੁਸੀਂ ਇਹ ਆਪਣਾ ਸੇਮ ਵੀ ਇੱਦਾਂ ਰੈਡੀ ਕਰਵਾ ਸਕਦੇ ਹੋ ਵਰਕ ਦੇ ਨਾਲ, ਕੋਈ ਹੋਰ ਫੈਬਰਿਕ ਯੂਜ਼ ਕਰਨੀ ਜਾਰਜੈਟ ਵਗੈਰਾ ਉਧਰ ਵੀ ਕਰਵਾ ਸਕਦੇ ਹੋ। ਹਾਂਜੀ, ਇਹਦੇ ਨਾਲ ਦੀ ਦੇਖੋ ਸੂਟ ਆਪਣਾ ਇੱਕ ਹੋਰ ਤਿਆਰ ਹੋਇਆ ਹੈਗਾ ਨਾਲ ਦਾ ਹੀ ਇਹਦਾ। ਆਲ ਓਵਰ ਸੂਟ ਤੇ ਆਪਾਂ ਜਿਵੇਂ ਇਹੀ ਦੇਖੋ ਕਲਰ ਹੈਗਾ ਇਹਦਾ, ਇਹ ਵਾਲਾ ਆਪਾਂ ਨੇ ਪਰਪਲ ਜਿਹੇ ਕਲਰ ਤੇ ਕਰਾਇਆ, ਇਹ ਆਪਣਾ ਕਾਫੀ ਮੈਰੂਨ ਜਿਹੀ ਸ਼ੇਡ ਦੇ ਵਿੱਚ ਕਰਵਾਇਆ ਹੈਗਾ। ਇਹ ਵੀ ਆਪਣਾ ਇੱਦਾਂ ਮਸ਼ੀਨ ਵਰਕ ਦੇ ਨਾਲ ਹੀ ਤਿਆਰ ਹੈਗਾ। ਇਹ ਵੀ ਆਪਣਾ ਮਸ਼ੀਨ ਵਰਕ ਦੇ ਨਾਲ ਤਿਆਰ ਆ। ਐਵੇਂ ਦੇਖੋ ਇਹਦੇ ਸੈਂਟਰ ਪੈਨਲ ਨੇਗੇ ਤੇ ਵਿੱਚ ਥੋੜੀ ਜਿਹੀ ਗੋਲਡਨ ਜਿਹੀ ਆਪਾਂ ਨੇ ਟੱਚ ਦੇ ਕੇ ਇਹਦੀ ਐਵੇਂ ਮਸ਼ੀਨ ਵਰਕ ਦੇ ਨਾਲ ਤਿਆਰ ਕਰਵਾਇਆ। ਦੋ ਫਲਾਵਰ ਬਣੇ ਹੋਏ ਨੇ, ਸੈਂਟਰ ਪੈਨਲ ਨੇ ਤੇ ਬਾਂਹ ਦਾ ਵਰਕ ਆ ਦੇਖੋ ਐਵੇਂ। ਤੇ ਇਹਦੇ ਨਾਲ ਵੀ ਆਪਾਂ ਨੇ ਪਿਓਰ ਚਨੂਨ ਦਾ ਹੀ ਦੁਪੱਟਾ ਰੈਡੀ ਕਰਵਾਇਆ। ਦੇਖੋ ਸੇਮ ਉਹੀ ਕਲਰ ਦੇ ਆਪਾਂ ਵਿੱਚ ਡਾਟਸ ਪਵਾਏ ਨੇਗੇ, ਉਦਾਂ ਹੀ ਆਪਾਂ ਨੇ ਇਹਦੇ ਨਾਲ ਪਿਓਰ ਚਨੂਨ ਦਾ ਦੁਪੱਟਾ ਰੈਡੀ ਕਰਵਾਇਆ। ਇਹ ਵੀ ਆਪਣਾ ਬਹੁਤ ਸੋਹਣਾ ਡਿਜ਼ਾਈਨ ਆ। ਦੇਖੋ ਘੇਰੇ ਦੇ ਉੱਪਰ, ਬਾਹਾਂ ਦੇ ਉੱਪਰ ਐਦਾਂ ਆਪਣਾ ਡਿਜ਼ਾਈਨ ਰੈਡੀ ਹੋਇਆ ਹੈਗਾ। ਤੁਸੀਂ ਆਪਣਾ ਸੇਮ ਡਿਜ਼ਾਈਨ ਤਿਆਰ ਕਰਵਾਉਣਾ, ਆਪਣੇ ਦੋਨਾਂ ਸੂਟਾਂ 'ਚ ਕੋਈ ਵੀ ਡਿਜ਼ਾਈਨ ਤੁਹਾਨੂੰ ਪਸੰਦ ਹੋਇਆ ਸੇਮ ਕਰਵਾ ਸਕਦੇ ਹੋ, ਆਲ ਓਵਰ ਲੈ ਸਕਦੇ ਹੋ, ਉਹਨੂੰ ਮੈਚਿੰਗ ਕਰਵਾ ਸਕਦੇ ਹੋ। ਹੈਂਡ ਵਰਕ ਦੇ ਵਿੱਚ ਮਸ਼ੀਨ 'ਚ ਜਿਵੇਂ ਤੁਹਾਨੂੰ ਪਸੰਦ ਹੋਇਆ ਉਵੇਂ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ।
ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਸਾਰੇ। ਆਪਾਂ ਤੁਹਾਨੂੰ ਡਿਟੇਲ ਨਾਲ ਸਾਰੀ ਵੀਡੀਓ ਵਿੱਚ ਦੱਸ ਚੁੱਕੇ ਆਂਗੇ ਵੀ ਕਿਹੜਾ ਫੈਬਰਿਕ ਆ, ਕਿਵੇਂ ਵਰਕ ਕੀਤਾ ਹੋਇਆ, ਕਿਵੇਂ ਤੁਸੀਂ ਇਹਦੇ ਵਿੱਚ ਐਡ ਕਰਵਾਉਣਾ, ਸਕਿਪ ਕਰਵਾਉਣਾ। ਆਪਣੀ ਚੋਇਸ ਦੇ ਅਕੋਰਡਿੰਗ, ਆਪਣੀ ਪਸੰਦ ਦੇ ਅਕੋਰਡਿੰਗ ਤੁਸੀਂ ਫੈਬਰਿਕ ਲਗਵਾ ਕੇ ਆਪਣੇ ਪਸੰਦ ਦੇ ਅਕੋਰਡਿੰਗ ਤੁਸੀਂ ਕਿਵੇਂ ਵਰਕ ਸਕਿਪ ਕਰਵਾ ਸਕਦੇ ਹੋ, ਉਹਨੂੰ ਮੈਚਿੰਗ ਕਰਾਉਣਾ, ਕੰਟਰਾਸਟ ਦੇ ਵਿੱਚ ਦੁਪੱਟਾ ਕਰਵਾਉਣਾ, ਹਨਾ, ਜਿਵੇਂ ਤੁਹਾਨੂੰ ਪਸੰਦ ਹੋਇਆ ਤੁਸੀਂ ਉਸ ਅਕੋਰਡਿੰਗ ਆਪਣਾ ਸਾਰਾ ਦੱਸ ਕੇ ਸਾਨੂੰ ਡਿਟੇਲ ਸਾਨੂੰ WhatsApp ਤੇ ਭੇਜ ਕੇ, ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ 6239168900 ਤੇ ਹਾਂਜੀ, ਸਾਨੂੰ ਆਪਣਾ ਸਾਰਾ ਦੱਸ ਕੇ ਤੁਸੀਂ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਅੱਜ ਵਾਲੇ ਸੂਟ ਸਾਡੇ ਜ਼ਰੂਰ ਪਸੰਦ ਆਏ ਹੋਣਗੇ ਤੇ ਮਿਲਦੇ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।